ਭਾਈ ਸਾਹਿਬ ਭਾਈ ਨੰਦ ਲਾਲ ਜੀ ਆਪਣੀ ਰਚਨਾ ਦੇ ਵਿੱਚ ਬਿਆਨ ਕਰਦੇ ਹਨ, ਕਾਦਰੇ ਹਰ ਕਾਰ ਗੁਰੂ ਗੋਬਿੰਦ ਸਿੰਘ। ਗੁਰੂ ਗੋਬਿੰਦ ਸਿੰਘ ਮਹਾਰਾਜ ਹਰ ਕਾਰ ਦੇ ਕਰਨ ਵਾਲੇ ਹਨ। ਇੱਕ ਰੇਤ ਦੇ ਕਣ ਤੋਂ ਲੈ ਕੇ ਕੋਟਾਨ ਕੋਟ ਬ੍ਰਹਮੰਡਾਂ ਦੇ ਉਹ ਕਰਤਾ ਹਨ। ਤੇ ਫਿਰ ਬੇਕਸਾਂ ਦਾ ਯਾਰ ਗੁਰੂ ਗੋਬਿੰਦ ਸਿੰਘ। ਬੇਕਸਾਂ ਦਾ ਮਤਲਬ ਹੁੰਦਾ ਹੈ ਜੋ ਦੱਬੇ ਹੋਏ ਨੇ, ਜੋ ਕੁਚਲੇ ਹੋਏ ਨੇ, ਜੋ ਨਿਮਾਣੇ ਨੇ, ਜੋ ਨਿਤਾਣੇ ਨੇ, ਜਿਨ੍ਹਾਂ ਦੀ ਕੋਈ ਗੱਲਬਾਤ ਨਹੀਂ ਪੁੱਛਦਾ, ਉਹਨਾਂ ਦੇ ਯਾਰ ਹਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ। ਔਰ ਇਸ ਦੀ ਵਿਆਖਿਆ ਕਰਦਿਆਂ ਹੋਇਆਂ ਭਾਈ ਸ਼ਰਨ ਸਿੰਘ ਜੀ ਨੇ ਇਸ ਤਰ੍ਹਾਂ ਲਿਖਿਆ ਹੈ, ਗੁਰੂ ਗੋਬਿੰਦ ਸਿੰਘ ਗੁਰ ਕਾਦਰੇ ਹਰ ਕਾਰ ਕੇ ਸਦਕੇ। ਗੁਰੂ ਗੋਬਿੰਦ ਸਿੰਘ ਮਹਾਰਾਜ, ਤੁਸੀਂ ਹਰ ਰੇਤ ਦੇ ਕਣ ਤੋਂ ਲੈ ਕੇ ਕੋਟਾਨ ਕੋਟ ਬ੍ਰਹਮੰਡਾਂ ਦੇ ਕਰਤੇ ਹੋ, ਮੈਂ ਇਸ ਵਾਸਤੇ ਆਪ ਦੇ ਉੱਪਰੋਂ ਸਦਕੇ ਹੁੰਦਾ, ਮੈਂ ਕੁਰਬਾਨ ਹੁੰਦਾ ਹਾਂ। ਫਨਾ ਹਾਂ ਹਰ ਦੋ ਆਲਮ ਉਸ ਸੱਚੀ ਸਰਕਾਰ ਕੇ ਸਦਕੇ। ਆ ਜੋ ਕੁਛ ਦਿਖਾਈ ਦੇ ਰਿਹਾ ਹੈ, ਇਹ ਸਭ ਕੁਛ ਨੇ ਫਨਾ ਹੋ ਜਾਣਾ ਹੈ, ਪਰ ਮੇਰੀ ਸਰਕਾਰ ਗੁਰੂ ਕਲਗੀਧਰ ਪਾਤਸ਼ਾਹ ਹੀ ਸੱਚੇ ਹਨ। ਔਰ ਇਸ ਦੁਨੀਆ ਦੇ ਵਿੱਚ ਕੋਈ ਵੀ ਸੱਚਾ ਨਹੀਂ ਹੈ, ਸਭ ਨੇ ਬਿਨਸ ਜਾਣਾ ਹੈ, ਸਭ ਨੇ ਨਾਸ ਹੋ ਜਾਣਾ ਹੈ। ਫਿਰ ਉਹ ਅੱਗੇ ਆਖਦੇ ਹਨ, ਜਿਨੇ ਆਪਣੇ ਬੇਗਾਨੇ ਕਭੀ ਜਲੀਲੋ ਖੁਆਰ ਕਰਤੇ ਥੇ, ਕੀਏ ਸਰਦਾਰ ਉਸ ਬੇਕਸੋਂ ਕੋ ਯਾਰ ਕੇ ਸਦਕੇ। ਜਿਨ੍ਹਾਂ ਨੂੰ ਆਪਣੇ ਵੀ ਜਲੀਲ ਕਰਦੇ ਸੀ, ਯਾਨੀ ਕਿ ਮੰਨ ਲਓ ਭਾਰਤ ਦੇ ਵਿੱਚ ਰਹਿਣ ਵਾਲੇ ਜਿਨ੍ਹਾਂ ਨੂੰ ਅੱਜ ਵੀ ਦਲਿਤ ਕਿਹਾ ਜਾਂਦਾ ਹੈ, ਅੱਜ ਵੀ ਸੰਸਾਰ ਦੇ ਵਿੱਚ ਬੜਾ ਰੌਲਾ ਪਿਆ ਵੇ, ਤੇ ਇਹ ਜਿਹੜਾ ਬ੍ਰਾਹਮਣ ਹੈ ਇਹ ਕਹਿੰਦਾ ਮੈਂ ਸਰਮੌਰ ਹਾਂ, ਉਦੋਂ ਵੀ ਕਹਿੰਦਾ ਸੀ, ਅੱਜ ਵੀ ਕਹਿੰਦਾ ਹੈ। ਪਰ ਗੁਰੂ ਨਾਨਕ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਉਹਨਾਂ ਦੱਬਿਆਂ ਕੁਚਲਿਆਂ ਨੂੰ ਆਪਣੇ ਸੀਨੇ ਦੇ ਨਾਲ ਲਾਇਆ। ਤੇ ਕੀ ਇਹ ਸਰਦਾਰ ਉਸ ਬੇਕਸੋਂ ਯਾਰ ਕੇ ਸਦਕੇ, ਜਿਸ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਨਿਮਾਣਿਆਂ ਤੇ ਨਿਤਾਣਿਆਂ ਨੂੰ ਚੁੱਕ ਕੇ ਸਿੰਘਾਸਨ ਤੇ ਬਿਠਾ ਦਿੱਤਾ, ਆਪਣੇ ਸੀਨੇ ਨਾਲ ਲਾ ਲਿਆ। ਮੈਂ ਉਸ ਗੁਰੂ ਕਲਗੀਧਰ ਪਾਤਸ਼ਾਹ ਜੀ ਤੋਂ ਸਦਕੇ ਜਾਂਦਾ, ਕੁਰਬਾਨ ਜਾਂਦਾ। ਨੀਚ ਨੀਚ ਆਖ ਕੇ ਅਛੂਤ ਦੁਰਕਾਰਿਆਂ ਨੂੰ ਕੌਣ ਚੁੱਕ ਪੁੱਤਾਂ ਵਾਂਗ ਛਾਤੀ ਨਾਲ ਲਾਉਂਦਾ। ਇੱਕ ਘਰ ਹੁਣ ਜਿੱਥੇ ਬਾਰਾਂ ਚੁੱਲ੍ਹੇ ਵੱਖ-ਵੱਖ, ਕੌਣ ਤਿੰਨਾਂ ਇੱਕ ਭਾਂਡੇ ਅੰਮ੍ਰਿਤ ਪਿਆਉਂਦਾ।
ਹੁੰਦੇ ਚਿੜੇ ਕਿਵੇਂ ਬਾਜ, ਗਿੱਦੜ ਬੱਬਰ ਸ਼ੇਰ, ਚਿੱਟੇ ਬਾਜਾਂ ਵਾਲਾ ਜੇ ਨਾ ਜੱਗ ਵਿੱਚ ਆਉਂਦਾ। ਇਹ ਗੁਰੂ ਕਲਗੀਧਰ ਪਾਤਸ਼ਾਹ ਜੇ ਜਗਤ ਦੇ ਵਿੱਚ ਨਾ ਆਉਂਦੇ ਤਾਂ ਚਿੜੀਆਂ ਜਿਹੜੀਆਂ ਸਨ ਉਹ ਕਿਵੇਂ ਬਾਜਾਂ ਨੂੰ ਤੋੜ ਦਿੰਦੀਆਂ ਤੇ ਗਿੱਦੜ ਕਿਵੇਂ ਬੱਬਰ ਸ਼ੇਰ ਬਣ ਜਾਂਦੇ ਤੇ ਜਿਹੜੇ ਨਿਮਾਣੇ ਤੇ ਨਿਤਾਣੇ ਨੇ ਉਹਨਾਂ ਨੂੰ ਸਿੰਘਾਸਨ ਤਖਤ ਕਿਵੇਂ ਮਿਲ ਜਾਂਦਾ। ਭਾਵ ਕਿ ਇਹ ਸਭ ਕੁਝ ਦੇ ਕਰਤਾ ਗੁਰੂ ਕਲਗੀਧਰ ਪਾਤਸ਼ਾਹ ਜੀ ਹਨ। ਸਾਧ ਸੰਗਤ ਜੀਓ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅਨੰਦਪੁਰ ਦੇ ਵਿੱਚ ਕਿਲੇ ਇਸ ਕਦਰ ਬਣਾਏ ਸਨ ਕਿ ਸਾਰੇ ਭਾਰਤ ਦੀ ਫੌਜ ਉੱਥੇ ਇਕੱਠੀ ਹੋ ਗਈ। ਇੱਕ ਵਿਦਵਾਨ ਇਹ ਲਿਖਦਾ ਹੈ, ਜੇ ਇਤਨੀ ਫੌਜ ਸੀ, ਜੇ ਮੰਨ ਲਓ ਇੱਕ ਇੱਕ ਮੁੱਠੀ ਮਿੱਟੀ ਦੀ ਚੁੱਕ ਕੇ ਅਨੰਦਪੁਰ ਦੇ ਉੱਪਰ ਸੱਟਦੇ ਤਾਂ ਅਨੰਦਪੁਰ ਪੂਰਿਆ ਜਾਣਾ ਸੀ, ਪਰ ਫਿਰ ਪੂਰ ਕਿਉਂ ਨਹੀਂ ਸਕੇ? ਕਿਉਂਕਿ ਅੱਗੋਂ ਜਵਾਬ ਮਿਲਦਾ ਸੀ, ਕਿਉਂਕਿ ਅੱਗੋਂ ਤੀਰ ਛੁੱਟਦੇ ਸਨ, ਕਿਉਂਕਿ ਅੱਗੋਂ ਸਿੰਘ ਕਿਰਪਾਨਾਂ ਲੈ ਕੇ ਜੂਝਦੇ ਸਨ। ਇਸ ਵਾਸਤੇ ਉਹਨਾਂ ਕਿਲਿਆਂ ਦੇ ਨੇੜੇ ਵੀ ਨਹੀਂ ਫਟਕਣ ਦਿੱਤਾ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਤੇ ਉਹਨਾਂ ਦੇ ਖਾਲਸੇ ਨੇ। ਤੋ ਸਾਧ ਸੰਗਤ ਜੀ, ਫਿਰ ਜਿਹੜੇ ਦੁਸ਼ਮਣ ਸਨ ਘੇਰਾ ਪਾਉਂਦਿਆਂ ਹੋਇਆਂ ਬੜੇ ਅੱਕ ਗਏ, ਥੱਕ ਗਏ। ਇੱਕ ਉਹਨਾਂ ਨੇ ਵਿਉਂਤ ਬਣਾਈ ਕਿ ਪੰਮਾ ਪ੍ਰੋਧ, ਇਹ ਭੀਮ ਚੰਦ ਦਾ ਪ੍ਰੋਧ ਸੀ, ਇੱਕ ਥਾਲ ਦੇ ਵਿੱਚ ਇਸ ਨੇ ਆਟੇ ਦੀ ਗਊ ਬਣਾ ਕੇ ਅਤੇ ਜਨੇਊ ਰੱਖ ਕੇ ਥਾਲ ਗੁਰੂ ਕਲਗੀਧਰ ਪਾਤਸ਼ਾਹ ਦੇ ਅੱਗੇ ਪੇਸ਼ ਕੀਤਾ, ਮੂੰਹ ਦੇ ਵਿੱਚ ਘਾਹ ਪਾ ਕੇ ਕਿ ਅਸੀਂ ਜਿਤਨੀਆਂ ਫੌਜਾਂ ਹਾਂ ਅਸੀਂ ਨਿਮਾਣੇ ਹੋ ਚੁੱਕੇ ਹਾਂ, ਨਿਤਾਣੇ ਹੋ ਚੁੱਕੇ ਹਾਂ, ਤੁਸੀਂ ਨਿਮਾਣਿਆਂ ਤੇ ਨਿਤਾਣਿਆਂ ਨੂੰ ਵੀ ਮਾਣ ਦਿੰਦੇ ਹੋ ਤਾਂ ਅੱਜ ਸਾਡੀ ਵੀ ਰੱਖ ਲਓ, ਸਾਡਾ ਵੀ ਮਾਣ ਰੱਖ ਲਓ, ਅਨੰਦਪੁਰ ਦਾ ਕਿਲ੍ਹਾ ਖਾਲੀ ਕਰ ਦਿਓ, ਅਸੀਂ ਕੁਛ ਵੀ ਨਹੀਂ ਕਵਾਂਗੇ, ਅਸੀਂ ਕੁਛ ਕਰਨ ਦੇ ਯੋਗ ਹੀ ਨਹੀਂ ਹਾਂ। ਤਾਂ ਗੁਰੂ ਕਲਗੀਧਰ ਪਾਤਸ਼ਾਹ ਨੇ ਕਿਹਾ ਕੱਲ੍ਹ ਕਿਲ੍ਹਾ ਖਾਲੀ ਕਰ ਦਿੱਤਾ ਜਾਵੇਗਾ। ਸਾਧ ਸੰਗਤ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਿੰਘਾਂ ਨੂੰ ਕਿਹਾ ਇੱਕ ਕੌਤਕ ਕਰਨਾ ਹੈ। ਗੱਡਿਆਂ ਦੇ ਵਿੱਚ ਕਬਾੜ ਭਰ ਕੇ, ਕੂੜਾ ਕਰਕਟ ਭਰ ਕੇ ਤੇ ਉਹਦੇ ਉੱਪਰ ਮਸਾਲਾ ਲਗਾ ਕੇ ਤੇ ਉੱਪਰੋਂ ਕੱਪੜੇ ਦੇ ਨਾਲ ਢੱਕ ਕੇ ਜਿਸ ਵੇਲੇ ਉਹ ਗੱਡੇ ਬਾਹਰ ਤੋਰੇ ਤਾਂ ਇਹ ਜਿਹੜੇ ਘੇਰਾ ਪਾ ਕੇ ਬੈਠੇ ਹੋਏ ਸਨ, ਇਹਨਾਂ ਨੇ ਉਸੇ ਵੇਲੇ ਹਮਲਾ ਕਰ ਦਿੱਤਾ ਤੇ ਉਹਨਾਂ ਦਾ ਪਾਜ ਉਗੜ ਗਿਆ। ਸਾਧ ਸੰਗਤ ਜੀਓ, ਫਿਰ ਜਿਹੜਾ ਦਿੱਲੀ ਦਾ ਸ਼ਹਿਨਸ਼ਾਹ ਕਹਿਲਾਉਂਦਾ ਹੈ, ਜਿਹੜਾ ਕਹਿੰਦਾ ਸੀ ਨਾ ਮੇਰਾ ਉੱਤਰ ਤੋਂ ਲੈ ਕੇ ਦੱਖਣ ਤੇ ਦੱਖਣ ਤੋਂ ਲੈ ਕੇ ਪਸ਼ਚਮ ਤੱਕ ਹੁਕਮ ਚੱਲਦਾ ਹੈ, ਤੂੰ ਗੁਰੂ ਗੋਬਿੰਦ ਸਦਾਇਂਦਾ ਯੋਧਾ ਮਰਦਾਨਾ, ਹੁਕਮ ਮੇਰਾ ਕੰਧਾਰ ਵਿੱਚ ਕਾਬਲ ਖੁਰਾਸਾਨਾ, ਮਿਲ ਪਰਵਾਨਾ ਵੇਖ ਸਤਾਬ ਨਹੀਂ ਕਰ ਯੁੱਧ ਸਮਾਨਾ, ਨਹੀਂ ਤਾਂ ਪਕੜਾਂਗਾ ਨਾਲ ਜੋੜ ਦੇ ਕਰ ਫਤਿਹ ਦਮਾਮਾ।
ਕਹਿੰਦਾ, ਦੇਖ, ਮੇਰਾ ਇਤਨੀ ਦੂਰ ਦੂਰ ਤੱਕ ਹੁਕਮ ਚੱਲਦਾ ਹੈ, ਵੱਡੇ ਵੱਡੇ ਰਾਜੇ ਮੇਰੇ ਅੱਗੇ ਝੁਕਦੇ ਨੇ। ਐ ਗੁਰੂ ਗੋਬਿੰਦ ਸਿੰਘ, ਤੁਹਾਡਾ ਆਨੰਦਪੁਰ ਕਿਤਨਾ ਕੁ ਹੈ? ਜੇਕਰ ਤੁਸੀਂ ਮੇਰੀ ਗੱਲ ਨਾ ਮੰਨੀ ਤਾਂ ਮੈਂ ਨਗਾਰੇ ਦੇ ਉੱਪਰ ਚੋਟ ਲਗਾ ਕੇ ਤੁਹਾਨੂੰ ਜਿੰਦਾ ਜਾਂ ਮੁਰਦਾ ਪਕੜ ਲਵਾਂਗਾ। ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਉਹਨੂੰ ਵੀ ਕਿਹਾ ਬਈ ਖੁੱਲ੍ਹਾ ਹੈ ਰਾਹ ਤੇਰੇ ਵਾਸਤੇ, ਤੂੰ ਜਿਸ ਤਰ੍ਹਾਂ ਸਾਨੂੰ ਪਕੜਨਾ ਚਾਹੁੰਦਾ ਹੈ ਪਕੜ ਲੈ। ਪਰ ਜਦੋਂ ਉਹ ਵੀ ਹਾਰ ਗਿਆ, ਥੱਕ ਗਿਆ, ਤਾਂ ਉਸਨੇ ਕੁਰਾਨ ਸ਼ਰੀਫ ਦੇ ਇੱਕ ਪਾਸੇ ਆਪਣੇ ਦਸਤਖਤ ਕਰਕੇ ਤੇ ਕਾਜੀ ਅਲੀ ਹੁਸੈਨ, ਜੋ ਸਮਾਣੇ ਦੇ ਵਿੱਚ ਰਹਿੰਦਾ ਸੀ, ਉਸ ਨੂੰ ਭੇਜਿਆ ਤੇ ਆਖਿਆ, ਮੇਰੇ ਵੱਲੋਂ ਕਹੀਂ ਕਿ ਉਹ ਹੱਥ ਜੋੜ ਕੇ ਬੇਨਤੀ ਕਰਦਾ ਹੈ ਕਿ ਤੁਸੀਂ ਅਨੰਦਪੁਰ ਦਾ ਕਿਲ੍ਹਾ ਖਾਲੀ ਕਰ ਦਿਓ, ਦੀਨੇ ਕਾਂਗੜ ਤਸ਼ਰੀਫ ਲੈ ਆਓ, ਅਸੀਂ ਉੱਥੇ ਬੈਠ ਕੇ ਸਾਰੀ ਗੱਲਬਾਤ ਕਰਾਂਗੇ, ਤੁਹਾਨੂੰ ਕੋਈ ਕਿਸੇ ਤਰ੍ਹਾਂ ਦਾ ਕਸ਼ਟ ਨਹੀਂ ਹੋਵੇਗਾ। ਤਾਂ ਗੁਰੂ ਕਲਗੀਧਰ ਪਾਤਸ਼ਾਹ ਜੀ ਭਾਵੇਂ ਸਭ ਕੁਝ ਜਾਣਦੇ ਸਨ, ਪਰ ਜੇਕਰ ਗੁਰੂ ਗੋਬਿੰਦ ਸਿੰਘ ਮਹਾਰਾਜ ਕਿਲ੍ਹਾ ਖਾਲੀ ਨਾ ਕਰਦੇ ਤਾਂ ਆਉਣ ਵਾਲੀ ਦੁਨੀਆ ਨੇ, ਨਸਲਾਂ ਨੇ ਇਹ ਕਹਿਣਾ ਸੀ, ਗੁਰੂ ਗੋਬਿੰਦ ਸਿੰਘ ਅਮਨ ਪਸੰਦ ਨਹੀਂ ਸਨ, ਉਹ ਅਮਨ ਚੈਨ ਨਹੀਂ ਸਨ ਚਾਹੁੰਦੇ। ਉਹਨਾਂ ਨੇ ਕਿਸੇ ਦੇ ਧਾਰਮਿਕ ਗ੍ਰੰਥ ਦਾ ਸਤਿਕਾਰ ਨਹੀਂ ਕੀਤਾ, ਉਹਨਾਂ ਨੇ ਹਜ਼ਰਤ ਮੁਹੰਮਦ ਸਾਹਿਬ ਦਾ ਸਤਿਕਾਰ ਨਹੀਂ ਕੀਤਾ। ਇਸ ਲਈ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਕਹਿ ਦਿੱਤਾ, ਕਿਲ੍ਹਾ ਖਾਲੀ ਕਰ ਦਿਆਂਗੇ। ਤਾਂ ਹੁਣ ਸਤ ਸਤਿਗੁਰ ਪਾਤਸ਼ਾਹ ਜੀ ਦੂਰ ਦ੍ਰਿਸ਼ਟੀ ਦੇਖੋ ਕਿਤਨੀ ਹੈ। ਇੱਕ ਜਥਾ ਤਿਆਰ ਕੀਤਾ ਗੁਰੂ ਕਲਗੀਧਰ ਪਾਤਸ਼ਾਹ ਨੇ ਪਹਿਲਾਂ ਹੀ ਕਿ ਭਾਈ ਸਾਹੀ ਟਿੱਬੀ ਦੇ ਉੱਪਰ ਵੀ ਇਹਨਾਂ ਦੀ ਫੌਜ ਹੋ ਸਕਦੀ ਹੈ, ਇਸ ਲਈ ਸਾਹੀ ਟਿੱਬੀ ਦੇ ਉੱਪਰ ਪੰਜਾਹ ਖਾਲਸਾਈ ਫੌਜ ਭਾਈ ਉਦੇ ਸਿੰਘ ਨੂੰ ਦੇ ਕੇ ਤੇ ਆਖਿਆ, ਭਾਈ ਤੂੰ ਉਸ ਜਗ੍ਹਾ ਤੇ ਜਾ ਕੇ ਖੜਨਾ ਵੇਂ, ਉੱਥੇ ਦੇਖੀ, ਉੱਥੇ ਲੜਾਈ ਹੋ ਸਕਦੀ ਹੈ, ਉੱਥੇ ਇਹਨਾਂ ਦੀਆਂ ਫੌਜਾਂ ਪਹਿਲਾਂ ਹੀ ਖੜੀਆਂ ਹੋਣਗੀਆਂ। ਫਿਰ ਦੂਸਰੇ ਚਖੀਆ ਪਿੰਡ ਦੇ ਵਿੱਚ ਵੀ ਇਹਨਾਂ ਨੇ ਆਪਣੀ ਫੌਜ ਖੜੀ ਕਰ ਦੇਣੀ ਹੈ, ਉੱਥੇ ਭਾਈ ਆਲਮ ਸਿੰਘ ਤੇ ਬੀਬੀ ਸੁਖੀਖਾਂ ਇਹਨਾਂ ਨੂੰ ਤਾਇਨਾਤ ਕੀਤਾ। ਤਾਇਨਾਤ ਕਰਨ ਵਾਸਤੇ ਸਤਿਗੁਰਾਂ ਨੇ ਅੰਦਰ ਅਨੰਦਪੁਰ ਦੇ ਵਿੱਚ ਹੀ ਸਾਰੀਆਂ ਇਹ ਵਿਉਂਤਾਂ ਬਣਾ ਲਈਆਂ। ਫਿਰ ਜਿਹੜਾ ਸਰਸਾ ਦਰਿਆ ਹੈ, ਦਰਿਆ ਤੋਂ ਪਹਿਲਾਂ ਗੁਜਰਾਂ ਪਿੰਡ ਹੈ, ਉੱਥੇ ਵੀ ਝਗੜਾ ਹੋ ਸਕਦਾ ਹੈ, ਉੱਥੇ ਵੀ ਲੜਾਈ ਹੋ ਸਕਦੀ ਹੈ। ਤਾਂ ਉੱਥੇ ਭਾਈ ਜੀਵਨ ਸਿੰਘ ਜੀ, ਜਿਹੜੇ ਕਿ ਭਾਈ ਜੈਤਾ ਜੀ, ਜਿਹੜੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਲੈ ਕੇ ਗਏ ਸੀ, ਉਹਨਾਂ ਨੂੰ ਆਖਿਆ ਕਿ ਤੁਸੀਂ ਉੱਥੇ ਤਾਇਨਾਤ ਹੋਣਾ ਹੈ। ਤੇ ਫਿਰ ਦਰਿਆ ਜਿਹੜਾ ਸਰਸਾ ਦਰਿਆ ਹੈ, ਉਸ ਦੇ ਪਾਰਲੇ ਬੰਨੇ ਉੱਥੇ ਵੀ ਉਹਨਾਂ ਨੇ ਫੌਜ ਖੜੀ ਕੀਤੀ ਹੋਵੇਗੀ, ਤਾਂ ਉੱਥੇ ਭਾਈ ਬਚਿੱਤਰ ਸਿੰਘ ਜੀ ਨੂੰ ਖੜਾ ਕੀਤਾ। ਤੇ ਫਿਰ ਜਿਹੜਾ ਪਿੱਛੋਂ ਹਮਲਾ ਹੋ ਸਕਦਾ ਸੀ ਸਭ ਤੋਂ ਪਿੱਛਾਂ, ਤਾਂ ਬਾਬਾ ਅਜੀਤ ਸਿੰਘ ਸਾਹਿਬ ਜੀ ਨੂੰ ਤਾਇਨਾਤ ਕੀਤਾ। ਫਿਰ ਸਾਹਮਣੇ ਉਹ ਝਗੜਾ ਹੋ ਸਕਦਾ ਸੀ, ਲੜਾਈ ਹੋ ਸਕਦੀ ਸੀ, ਉੱਥੇ ਭਾਈ ਦਇਆ ਸਿੰਘ ਜੀ ਤੇ ਭਾਈ ਚੰਦਨ ਸਿੰਘ ਜੀ ਤੇ ਭਾਈ ਮਾਨ ਸਿੰਘ ਜੀ ਨੂੰ ਤਾਇਨਾਤ ਕੀਤਾ। ਸਾਧ ਸੰਗਤ ਜੀ, ਦੇਖਣ ਵਾਲੀ ਗੱਲ ਹੈ, ਕਦੀ ਕਿਸੇ ਨੇ ਮਨਾ ਨਹੀਂ ਕੀਤਾ ਕਿ ਪਾਤਸ਼ਾਹ ਮੈਂ ਥੋੜੇ ਜਿਹੇ ਸਿੰਘਾਂ ਦੇ ਨਾਲ ਉੱਥੇ ਕੀ ਕਰਾਂਗਾ। ਆਖਿਆ ਪਾਤਸ਼ਾਹ ਜਿਵੇਂ ਤੇਰਾ ਹੁਕਮ ਹੈ, ਅਸੀਂ ਤਾਂ ਤੇਰੀਆਂ ਕਠਪੁਤਲੀਆਂ ਹਾਂ, ਭਾਵੇਂ ਰਬਾਬ ਦੀ ਤਾਰ ਦੇ ਉੱਪਰ ਨਚਾ ਲਓ ਤੇ ਭਾਵੇਂ ਖੰਡੇ ਦੀ ਧਾਰ ਦੇ ਉੱਪਰ ਨਚਾ ਲਓ, ਅਸੀਂ ਤੇ ਨੱਚਣ ਲਈ ਤਿਆਰ ਹਾਂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਤਾਂ ਫਿਰ ਦੇਖੋ ਜਿਸ ਵੇਲੇ ਕਿਲਾ ਖਾਲੀ ਕੀਤਾ ਤਾਂ ਸੱਚਮੁੱਚ ਉਹਨਾਂ ਉਹਨਾਂ ਜਗ੍ਹਾ ਦੇ ਉੱਪਰ ਇਹ ਪਹਾੜੀ ਰਾਜਿਆਂ ਨੇ ਤੇ ਔਰੰਗਜ਼ੇਬ ਨੇ ਆਪਣੀਆਂ ਫੌਜਾਂ ਤਾਇਨਾਤ ਕਰ ਰੱਖੀਆਂ ਸੀ। ਔਰ ਭਾਈ ਉਦੇ ਸਿੰਘ ਨੂੰ ਤਾਂ ਆਪਣੀ ਪੋਸ਼ਾਕ ਵੀ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਦਿੱਤੀ ਭਾਈ। ਔਰ ਉਹ ਸੋਚ ਰਹੇ ਸਨ ਕਿ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ ਲੜ ਰਹੇ ਨੇ, ਜਦੋਂ ਭਾਈ ਉਦੇ ਸਿੰਘ ਨੇ ਟਾਕਰਾ ਕੀਤਾ ਔਰ ਕਈ ਘੰਟਿਆਂ ਤੱਕ ਭਾਈ ਉਦੇ ਸਿੰਘ ਨੇ ਨਿਰਥੱਕ ਹੋ ਕੇ ਇੱਕ ਚਾਅ ਦੇ ਨਾਲ, ਇੱਕ ਗੁਰੂ ਦੇ ਹੁਕਮ ਦੇ ਨਾਲ ਉੱਥੇ ਯੁੱਧ ਕੀਤਾ ਤੇ ਉਹ ਸ਼ਹੀਦ ਹੋ ਗਏ। ਸਾਧ ਸੰਗਤ ਜੀਓ, ਫਿਰ ਇਸ ਤਰ੍ਹਾਂ ਜਿਵੇਂ ਜਿਵੇਂ ਅਗਾਂਹ ਵੱਧਦੇ ਗਏ, ਜਿੱਥੇ ਜਿੱਥੇ ਪਾਤਸ਼ਾਹ ਨੇ ਕਿਹਾ ਸੀ ਉੱਥੇ ਉੱਥੇ ਉਹਨਾਂ ਦੀਆਂ ਫੌਜਾਂ ਖੜੀਆਂ ਸਨ ਤੇ ਉੱਥੇ ਯੁੱਧ ਹੋਇਆ। ਸਾਧ ਸੰਗਤ ਜੀ, ਜਦੋਂ ਸਰਸਾ ਨਦੀ ਦੇ ਕਿਨਾਰੇ ਪਹੁੰਚੇ ਤਾਂ ਗੁਰੂ ਕਲਗੀਧਰ ਪਾਤਸ਼ਾਹ ਨੇ ਕਿਹਾ, ਭਾਈ ਦਇਆ ਸਿੰਘ ਜੀ ਭੁੱਖ ਲੱਗੀ ਹੈ। ਭਾਈ ਦਇਆ ਸਿੰਘ ਜੀ ਕਹਿਣ ਲੱਗੇ, ਪਾਤਸ਼ਾਹ ਆਪ ਹੁਕਮ ਕਰੋ, ਮੈਂ ਕਿਵੇਂ ਪ੍ਰਬੰਧ ਕਰਾਂ? ਤਾਂ ਗੁਰੂ ਕਲਗੀਧਰ ਪਾਤਸ਼ਾਹ ਜੀ ਆਖਦੇ ਨੇ, ਇੱਥੇ ਕਿਨਾਰੇ ਤੇ ਬੈਠੀਏ, ਮੈਨੂੰ ਸਰੀਰਕ ਭੁੱਖ ਨਹੀਂ, ਮੈਨੂੰ ਅਧਿਆਤਮਿਕ ਭੁੱਖ ਲੱਗੀ ਹੈ, ਮੇਰੀ ਆਤਮਾ ਨੂੰ ਭੁੱਖ ਲੱਗੀ ਹੈ। ਉੱਥੇ ਜਪਜੀ ਸਾਹਿਬ ਦਾ ਪਾਠ ਕੀਤਾ ਅਤੇ ਆਸਾ ਦੀ ਵਾਰ ਦਾ ਕੀਰਤਨ ਕੀਤਾ। ਤੋ ਸਾਧ ਸੰਗਤ ਜੀਓ, ਦੇਖੋ ਉਹ ਗੁਰੂ ਨੇ, ਸਮਰੱਥ ਨੇ, ਤੇ ਉਹ ਵੀ ਕਹਿੰਦੇ ਨੇ ਸਾਡੀ ਆਤਮਾ ਦੀ ਖੁਰਾਕ ਇਹ ਬਾਣੀ ਹੈ। ਇਸ ਲਈ ਮੈਂ ਇਹ ਬੇਨਤੀ ਕਰਦਾ ਕਿ ਸਾਨੂੰ ਬਾਣੀ ਵੱਧ ਤੋਂ ਵੱਧ ਕੰਠ ਹੋਣੀ ਚਾਹੀਦੀ ਹੈ। ਤੇ ਜੇਕਰ ਅਸੀਂ ਸਾਰੀ ਜ਼ਿੰਦਗੀ ਬਾਣੀ ਕੰਠ ਨਾ ਕਰੀਏ ਤੇ ਜੇ ਅਸੀਂ ਬਾਹਰੀ ਤੌਰ ਤੇ ਫਿਰ ਸਿੱਖਾਂ ਵਾਲਾ ਰੂਪ ਧਾਰਨ ਕੀਤੀ ਰੱਖੀਏ ਤਾਂ ਫਿਰ ਉਹ ਗੱਲ ਮਾੜੀ ਹੈ, ਤਾਂ ਸਾਡੇ ਵਾਸਤੇ ਠੀਕ ਨਹੀਂ ਹੈ। ਸਾਡੇ ਵਾਸਤੇ ਗੁਰੂ ਸਾਹਿਬਾਨ ਨੇ ਇਤਨੀਆਂ ਕੁਰਬਾਨੀਆਂ ਦਿੱਤੀਆਂ, ਇਤਨੀਆਂ ਸ਼ਹਾਦਤਾਂ ਦਿੱਤੀਆਂ ਤੇ ਸਾਨੂੰ ਬਾਣੀ ਦੇ ਲੜ ਲਾਇਆ, ਤੇ ਅਸੀਂ ਬਾਣੀ ਤੋਂ ਅੱਜ ਟੁੱਟ ਜਾਈਏ ਤਾਂ ਫਿਰ ਸਾਡੇ ਤੋਂ ਵੱਡਾ ਬੇਮੁਖ ਨਹੀਂ। ਗੁਰੂ ਨਾਨਕ ਪਾਤਸ਼ਾਹ ਨੇ ਬਾਣੀ ਉਚਾਰਨ ਕੀਤੀ ਹੈ ਔਰ ਗੁਰੂ ਕਲਗੀਧਰ ਪਾਤਸ਼ਾਹ ਨੇ ਉਸ ਬਾਣੀ ਦੇ ਅਰਥ ਸਰਸਾ ਦੀ ਨਦੀ ਦੇ ਕਿਨਾਰੇ ਕੀਤੇ ਨੇ। ਹੁਣ ਉਹ ਕਿਵੇਂ?
ਆਪ ਜੀ ਨੂੰ ਮੈਂ ਬੇਨਤੀ ਕਰਾਂ, ਇੱਕ ਸੌ ਇਕਤਾਲੀ ਅੰਗ ਤੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਬਾਣੀ ਹੈ। ਨਦੀਆਂ ਹੋਵੇ ਧੇਣਵਾ, ਸੁਮ ਹੋਵੇ ਦੁੱਧ ਘੀਓ, ਸਗਲੀ ਧਰਤੀ ਸ਼ੱਕਰ ਹੋਵੇ, ਖੁਸ਼ੀ ਕਰੇ ਨਿਤ ਜੀਓ, ਪਰਬਤ ਸੋਇਨਾ ਰੂਪਾ ਹੋਵੇ, ਉੱਪਰ ਲਾਲ ਜੜਾਓ, ਵੀ ਤੂੰ ਹੈ ਸਾਲਾਹਣਾ, ਆਖਣ ਲਹੇ ਨ ਚਾਓ। ਜੇ ਮੰਨ ਲਓ ਇਹ ਸਾਰੀਆਂ ਨਦੀਆਂ ਗਾਵਾਂ ਬਣ ਜਾਣ ਤੇ ਫਿਰ ਨਦੀਆਂ ਹੋਵੇ ਧੇਣਵਾ, ਸੁਮ ਹੋਵੇ ਦੁੱਧ ਘੀਓ, ਜਿਹੜੇ ਇਹ ਸੋਮੇ ਨੇ ਇਹ ਦੁੱਧ ਤੇ ਘਿਓ ਬਣ ਜਾਣ ਤੇ ਫਿਰ ਸਾਰੀ ਧਰਤੀ ਦੇ ਉੱਪਰ ਹੀਰੇ ਜਵਾਹਰਾਤ ਵਿੱਚ ਵਿਛ ਜਾਣ ਤੇ ਫਿਰ ਜਿਹੜੇ ਪਰਬਤ ਨੇ ਉਹ ਹੀਰੇ ਜਵਾਹਰਾਤਾਂ ਦੇ ਨਾਲ ਜੜੇ ਜਾਣ ਤੇ ਇਸ ਦੁਨੀਆ ਦੇ ਸਾਰੇ ਸੁੱਖ ਵੀ ਪ੍ਰਾਪਤ ਹੋ ਜਾਣ। ਪਰ ਹੇ ਵਾਹਿਗੁਰੂ, ਤੇਰੇ ਚਰਨਾਂ 'ਚ ਮੇਰੀ ਇੱਕ ਅਰਦਾਸ ਹੈ ਵੀ ਤੂੰ ਹੈ ਸਾਲਾਹਣਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵੀ ਮੇਰੇ ਅੰਦਰ ਇਹ ਚਾਅ ਬਣਿਆ ਰਵੇ ਕਿ ਮੈਂ ਤੇਰਾ ਜਸ ਗਾਇਨ ਕਰਨਾ ਹੈ, ਮੈਂ ਤੇਰੀ ਮਹਿਮਾ ਕਰਨੀ ਹੈ। ਮੇਰੇ ਅੰਦਰ ਇਹ ਚਾਅ ਕਦੀ ਟੁੱਟੇ ਨਾ। ਆਪਣੇ ਅਕਾਲ ਪੁਰਖ ਤੋਂ ਇਹ ਮੰਗ ਕਰ ਰਹੇ। ਬੰਦਾ ਦੁੱਖ ਵਿੱਚ ਰੱਬ ਨਾਲ ਟੁੱਟਦਾ ਹੈ ਜਾਂ ਸੁੱਖ ਵਿੱਚ? ਹੁਣ ਫਿਰ ਉੱਥੇ ਅੱਗੇ ਇੱਕ ਹੋਰ ਸ਼ਲੋਕ ਉਚਾਰਨ ਕੀਤਾ ਹੈ। ਭਾਰ ਅਠਾਰੇ ਮੇਵਾ ਹੋਵੇ, ਗਰੜਾ ਹੋਵੇ ਸੁਆਓ, ਚੰਦ ਸੂਰਜ ਦੋ ਫਿਰਦੇ ਰਖੀਏ, ਨਿਹਚਲ ਹੋਵੇ ਥਾਉ, ਵੀ ਤੂੰ ਹੈ ਸਾਲਾਹਣਾ, ਆਖਣ ਲਹੇ ਨ ਚਾਓ। ਜੇ ਭਾਰ ਅਠਾਰੇ ਇੱਕ ਪੁਰਾਤਨ ਖਿਆਲ ਹੈ। ਸਾਰੀ ਬਨਸਪਤੀ ਜਿਤਨੀ ਵੀ ਹੈ, ਜੇ ਮੰਨ ਲਓ ਇੱਕ ਇੱਕ ਪੱਤਾ ਉਹਨਾਂ ਦਾ ਤੋੜਿਆ ਜਾਵੇ ਤਾਂ ਅਠਾਰਾਂ ਭਾਰ ਯਾਨੀ ਅਠਾਰਾਂ ਮਣ ਬਣਦਾ ਹੈ। ਤੇ ਇਹਨਾਂ ਦੇ ਸਾਰੇ ਜਿਤਨੇ ਵੀ ਫਲ ਫਰੂਟ ਨੇ ਉਹ ਰੋਜ਼ ਅਠਾਰਾਂ ਪਹਾੜ ਉਹਦੇ ਕੋਲ ਲਿਆਂਦੇ ਜਾਵਣ, ਬਈ ਤੂੰ ਇਹਨਾਂ ਫਲਾਂ ਨੂੰ, ਇਹਨਾਂ ਨੂੰ ਖਾ। ਭਾਰ ਅਠਾਰੇ ਮੇਵਾ ਹੋਵੇ, ਗਰਡਾ ਹੋਵੇ ਸੁਆਓ। ਜਿਹੜੇ ਚਾਵਲ ਇੱਕ ਇੰਜ ਹੁੰਦੇ ਨੇ ਜੋ ਮੂੰਹ ਦੇ ਵਿੱਚ ਪਾਉਂਦਿਆਂ ਹੀ ਖੁਰ ਜਾਣ, ਇਹੋ ਜਿਹੇ ਚਾਵਲਾਂ ਨੂੰ ਬਣਾਇਆ ਹੋਵੇ ਤੇ ਉਹ ਖਾਣ ਵਾਸਤੇ ਪ੍ਰਾਪਤ ਹੋ ਜਾਣ। ਆ ਚੰਦ ਸੂਰਜ ਦੇ ਫਿਰਦੇ ਰੱਖੀ ਇੰਨੀ ਤਾਕਤ ਆ ਜਾਵੇ, ਚੰਦਰਮਾ ਤੇ ਸੂਰਜ ਨੂੰ ਜਿੱਥੇ ਰੋਕ ਕੇ ਰੱਖੀਏ ਉੱਥੇ ਖੜੇ ਰਹਿਣ, ਆਗਿਆ ਮੰਨਣ, ਇਤਨੀ ਤਾਕਤ ਵੀ ਆ ਜਾਵੇ ਤਾਂ ਉਸ ਤਾਕਤ ਦਾ ਘਮੰਡ ਨਾ ਹੋਵੇ। ਵੀ ਤੂੰ ਹੈ ਸਾਲਾਹਣਾ, ਆਖਣ ਲਹੇ ਨਾ ਚਾਓ। ਮੇਰੇ ਅੰਦਰ ਚਾਅ ਬਣਿਆ ਰਵੇ, ਹੇ ਮੇਰੇ ਨਿਰੰਕਾਰ, ਮੈਂ ਤੇਰਾ ਜਸ ਆਖਣਾ। ਫਿਰ ਅੱਗੇ ਇੱਕ ਸ਼ਲੋਕ ਹੋਰ ਉਚਾਰਨ ਕਰਦੇ ਨੇ, ਜੇ ਗਰੇ ਦੁੱਖ ਪਾਈਏ ਜਿਸ ਤਰ੍ਹਾਂ ਕਿ ਇਹ ਇੱਕ ਸਨਾਤਨ ਧਰਮ ਦੇ ਵਿੱਚ ਵਿਚਾਰ ਹੈ ਨਾ, ਜੇ ਦੇਹ ਦੁੱਖ ਪਾਈਏ ਪਾਪ ਕਰੇ ਦੁਰ ਰਾਹਾ, ਰਤ ਪੀਣੇ ਰਾਜੇ ਸਿਰੇ ਉੱਪਰ ਰਖੀਏ, ਏਵੈ ਜਾਪੇ ਭਾਉ ਵੀ ਤੂੰ ਹੈ ਸਾਲਾਹਣਾ ਆਖਣ ਲਏ ਨ ਚਰਾਓ। ਸ- ਸਨਾਤਨ ਧਰਮ ਦੇ ਵਿੱਚ ਵਿਚਾਰ ਹੈ ਰਾਹੂ ਤੇ ਕੇਤੂ, ਇਹ ਜਿਹੜੇ ਜਿਸ ਦੇ ਪਿੱਛੇ ਪੈ ਜਾਵਣ ਉਸ ਦੀ ਜ਼ਿੰਦਗੀ ਤਬਾਹ ਕਰ ਦਿੰਦੇ ਨੇ। ਭਾਵੇਂ ਗੁਰਮਤ ਇਹਨਾਂ ਦੇ ਖਿਆਲਾਂ ਦੀ ਪ੍ਰੋੜਤਾ ਨਹੀਂ ਕਰਦੀ, ਇਹ ਚੀਜ਼ਾਂ ਲਈਆਂ ਨੇ ਉਦਾਹਰਣ ਦੇ ਤੌਰ ਤੇ, ਕੇਵਲ ਇੱਕ ਗੱਲ ਸਮਝਾਉਣ ਵਾਸਤੇ। ਜੇ ਰਾਹੂ ਤੇ ਕੇਤੂ ਵੀ ਹੋਵਣ ਤੇ ਜੇ ਰਤ ਪੀਣੇ ਰਾਜੇ ਜਿਹੜੇ ਆ ਲਹੂ ਪੀਣੇ ਰਾਜੇ ਪਿੱਛੇ ਚੜ੍ਹੇ ਹੋਵਣ, ਚੜ੍ਹਾਈਆਂ ਕੀਤੀਆਂ ਹੋਵਣ, ਜਿਵੇਂ ਹੁਣ ਚੜ੍ਹਾਈਆਂ ਗੁਰੂ ਕਲਗੀਧਰ ਪਾਤਸ਼ਾਹ ਦੇ ਪਿੱਛੇ ਕੀਤੀਆਂ ਨੇ, ਰਤ ਪੀਣੇ ਰਾਜੇ ਸਿਰੇ ਉੱਪਰ ਰੱਖੀਏ ਐਵੇਂ ਜਾਪੇ ਭਾਉ, ਪਰ ਇਹਨਾਂ ਦਾ ਡਰ ਆਪਣੇ ਦਿਲੋਂ ਹਟਾ ਕੇ ਵੀ ਤੂੰ ਹੈ ਸਾਲਾਹਣਾ ਆਖਣ ਲਹੇ ਨਾ ਚਾਓ। ਫਿਰ ਚੌਥਾ ਸ਼ਲੋਕ ਹੋਰ ਉਚਾਰਨ ਕੀਤਾ ਹੈ। ਅੱਗੀ ਪਾਲਾ ਕੱਪੜ ਹੋਵੇ, ਖਾਣਾ ਹੋਵੇ ਵਾਓ, ਸੁਰਗੇ ਦੀਆਂ ਮੋਹਣੀਆਂ ਇਸਤਰੀਆਂ ਹੋਵਣ, ਨਾਨਕ ਸਭੋ ਜਾਓ, ਵੀ ਤੂੰ ਹੈ ਸਾਲਾਹਣਾ ਆਖਣ ਲਹੇ ਨਾ ਚਾਓ। ਇਹ ਸਾਰੀ ਬਾਣੀ ਦੀ ਵਿਆਖਿਆ ਗੁਰੂ ਕਲਗੀਧਰ ਪਾਤਸ਼ਾਹ ਨੇ ਤੇ ਉਹਨਾਂ ਦੇ ਸਿੱਖਾਂ ਨੇ ਇਹ ਸਰਸਾ ਨਦੀ ਦੇ ਕਿਨਾਰੇ ਪ੍ਰਤੱਖ ਰੂਪ ਵਿੱਚ ਕਰਕੇ ਵਿਖਾਈ। ਸਾਧ ਸੰਗਤ ਜੀਓ, ਜਿਸ ਵੇਲੇ ਗੁਰੂ ਕਲਗੀਧਰ ਪਾਤਸ਼ਾਹ ਜੀ ਹੁਣ ਇਹ ਕੀਰਤਨ ਕਰਕੇ ਆਤਮਾ ਨੂੰ ਨਾਮ ਬਾਣੀ ਦੇ ਨਾਲ ਜੋੜ ਕੇ, ਨਾਮ ਬਾਣੀ ਦਾ ਭੋਜਨ ਛਕਾ ਕੇ ਉਹਨਾਂ ਨੇ ਸਾਗਰ ਜਿਸ ਵੇਲੇ ਇਹ ਦਰਿਆ ਪਾਰ ਕੀਤਾ ਤਾਂ ਖੁਫੀਆ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ, ਉਹਦਾ ਨਾਮ ਸੀ ਭਾਈ ਚੜ੍ਹਤ ਸਿੰਘ ਜੀ, ਉਹ ਖੁਫੀਆ ਖਬਰਾਂ ਦਿੰਦਾ ਸੀ। ਤਾਂ ਉਹਨਾਂ ਨੇ ਕਿਹਾ, ਪਾਤਸ਼ਾਹ ਜੀ, ਫੌਜਾਂ ਤਾਂ ਪਿੱਛੋਂ ਵੀ ਆ ਰਹੀਆਂ ਨੇ ਤੇ ਫੌਜਾਂ ਅੱਗੋਂ ਵੀ ਆ ਰਹੀਆਂ ਨੇ। ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਦਿਲ ਹਿਰਦਾ ਕਿਤਨਾ ਚੜ੍ਹਦੀ ਕਲਾ ਵਿੱਚ ਹੋਵੇਗਾ। ਉਹਨਾਂ ਨੇ ਕਿਹਾ, ਕੋਈ ਗੱਲ ਨਹੀਂ, ਇਹ ਗੁਰੂ ਨਾਨਕ ਦਾ ਘਰ ਹੈ, ਜਿਹੋ ਜਿਹੀ ਭਾਵਨਾ ਲੈ ਕੇ ਕੋਈ ਆਵੇਗਾ ਗੁਰੂ ਨਾਨਕ ਪਾਤਸ਼ਾਹ ਦੇ ਘਰ ਤੋਂ ਉਹ ਖਾਲੀ ਨਹੀਂ ਜਾਵੇਗਾ। ਜਿਨ੍ਹਾਂ ਨੇ ਘੇਰਾ ਪਾਇਆ, ਜਿਨ੍ਹਾਂ ਨੇ ਪਿੱਛਾ ਕੀਤਾ ਜਾਂ ਜੋ ਪਿੱਛਾ ਕਰ ਰਹੇ ਨੇ, ਉਹਨਾਂ ਨੂੰ ਉਹਨਾਂ ਦੀ ਭਾਵਨਾ ਦੇ ਮੁਤਾਬਕ ਫਲ ਮਿਲੇਗਾ। ਜੋ ਅੱਗੋਂ ਫੌਜਾਂ ਆ ਰਹੀਆਂ ਨੇ ਉਹਨਾਂ ਨੂੰ ਵੀ ਆਣ ਦਿਓ, ਉਹਨਾਂ ਨੂੰ ਉਹਨਾਂ ਦੀ ਭਾਵਨਾ ਦੇ ਮੁਤਾਬਕ ਫਲ ਜ਼ਰੂਰ ਮਿਲੇਗਾ। ਤਾਂ ਸਾਧ ਸੰਗਤ ਜੀ, ਇਤਿਹਾਸਕਾਰਾਂ ਦੇ ਮੁਤਾਬਕ ਪੰਦਰਾਂ ਸੌ ਸਿੰਘ ਸਨ ਜਦੋਂ ਅਨੰਦਪੁਰ ਦਾ ਕਿਲ੍ਹਾ ਖਾਲੀ ਕੀਤਾ ਸੀ। ਤੇ ਹੁਣ ਜਰਾ ਸੋਚੋ ਕਿ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਕੋਲ ਕਿਤਨੇ ਸਿੰਘ ਹਨ।
ਹੁਣ ਇਸ ਤੋਂ ਬਾਅਦ ਤਾਂ ਚਾਲੀ ਸਿੰਘ ਹੀ ਪਹੁੰਚਣਗੇ ਨਾ ਚਮਕੌਰ ਦੀ ਗੜ੍ਹੀ ਦੇ ਵਿੱਚ। ਤਾਂ ਖੈਰ ਕੋਟਲਾ ਨਿਹੰਗ ਖਾਨ ਦੇ ਕੋਲ ਗਏ ਗੁਰੂ ਕਲਗੀਧਰ ਪਾਤਸ਼ਾਹ ਜੀ, ਤੇ ਉਸ ਨੇ ਵੀ ਅੱਗੋਂ ਜੀ ਆਇਆਂ ਕਿਹਾ। ਇਹਨਾਂ ਦੇ ਜਿਹੜੇ ਵੱਡੇ ਵਡੇਰੇ ਸਨ, ਗੁਰੂ ਹਰਗੋਬਿੰਦ ਸਾਹਿਬ ਜੀ ਦੀ ਕਿਰਪਾ ਕਰਕੇ ਸਨ, ਇਸ ਕਰਕੇ ਇਹ ਗੁਰੂ ਘਰ ਦੇ ਬੜੇ ਵੱਡੇ ਸੇਵਕ ਸਨ। ਇਹਨਾਂ ਨੇ ਜੀ ਆਇਆਂ ਆਖਿਆ। ਇਹ ਜੀ ਹਾਲਤ ਦੇ ਵਿੱਚ ਕੌਣ ਆਪਣੇ ਘਰ ਦੇ ਵਿੱਚ ਆਉਣ ਦੀ ਇਜਾਜ਼ਤ ਦੇਵੇਗਾ? ਬਾਪ ਕੀ ਨਹੀਂ ਦੇਵੇਗਾ। ਸਾਨੂੰ ਪਤਾ ਲੱਗ ਜਾਵੇ ਕਿ ਇਹ ਬਾਗੀ ਹੈ ਸਰਕਾਰ ਦਾ, ਅਸੀਂ ਉਹਨੂੰ ਇੱਕ ਗਿਲਾਸ ਪਾਣੀ ਵੀ ਦੇਣ ਲਈ ਤਿਆਰ ਨਹੀਂ ਆ ਅੱਜ ਦੇ ਜ਼ਮਾਨੇ ਵਿੱਚ ਵੀ। ਪਰ ਉਸ ਸਮੇਂ ਦੇ ਵਿੱਚ ਕੋਟਲਾ ਨਿਹੰਗ ਖਾਨ ਨੇ ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਦੇ ਚਰਨਾਂ ਨੂੰ ਸਪਰਸ਼ ਕੀਤਾ ਤੇ ਜਿਹੜੇ ਭਾਈ ਬਚਿੱਤਰ ਸਿੰਘ ਜੀ ਯੁੱਧ ਕਰਦੇ ਹੋਏ ਬੁਰੀ ਤਰ੍ਹਾਂ ਘਾਇਲ ਹੋ ਗਏ ਸੀ, ਬਾਬਾ ਅਜੀਤ ਸਿੰਘ ਨੂੰ ਫਿਰ ਭੇਜਿਆ, ਭਈ ਮੇਰਾ ਬਚਿੱਤਰ ਸਿੰਘ ਨਹੀਂ ਆਇਆ, ਜਾਓ ਉਹਨੂੰ ਲੈ ਕੇ ਆਓ। ਬਾਬਾ ਅਜੀਤ ਸਿੰਘ ਜੀ ਗਏ, ਆਪਣੇ ਘੋੜੇ ਦੇ ਉੱਪਰ ਇਸ ਤਰ੍ਹਾਂ ਲੰਮੇ ਪਾ ਕੇ ਉਹਨਾਂ ਨੂੰ ਲੈ ਕੇ ਆਏ ਤੇ ਇੱਕ ਕਮਰਾ ਉਹਨਾਂ ਨੂੰ ਦਿੱਤਾ। ਤੇ ਬੀਬੀ ਮੁਮਤਾਜ਼ ਜੋ ਕੋਟਲਾ ਨਿਹੰਗ ਖਾਨ ਦੀ ਬੱਚੀ ਸੀ, ਬੇਟੀ ਸੀ, ਉਸ ਨੂੰ ਕਿਹਾ ਬੇਟੀ ਇਸ ਦੀ ਸੇਵਾ ਕਰਨੀ। ਤਾਂ ਇਸ ਤੋਂ ਬਾਅਦ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਕਿਹਾ ਕਿ ਦੇਖ ਕੋਟਲਾ ਨਿਹੰਗ ਖਾਨ, ਫੌਜਾਂ ਚਾਰੇ ਪਾਸੇ ਤੋਂ ਆ ਰਹੀਆਂ ਨੇ, ਇਸ ਲਈ ਬਹੁਤਾ ਚਿਰ ਇੱਥੇ ਰੁਕਣਾ ਠੀਕ ਨਹੀਂ ਹੈ। ਤਾਂ ਉਸ ਵੇਲੇ ਉੱਥੋਂ ਉਹ ਚੱਲ ਪਏ ਤੇ ਭਾਈ ਬਚਿੱਤਰ ਸਿੰਘ ਦੀ ਹਾਲਤ ਅਤੀ ਨਾਜ਼ੁਕ ਸੀ। ਉਹਨਾਂ ਬਾਕੀ ਫੌਜਾਂ ਨੇ ਆ ਕੇ ਜਿਸ ਵੇਲੇ ਘੇਰਾ ਪਾਇਆ ਤੇ ਸਾਰੀ ਤਲਾਸ਼ੀ ਲਈ ਕੋਟਲਾ ਨਿਹੰਗ ਖਾਨ ਦੀ ਹਵੇਲੀ ਦੀ, ਤਾਂ ਉਹਨਾਂ ਨੇ ਕਿਹਾ ਜੀ ਇਹ ਕਮਰਾ। ਤਾਂ ਅੱਗੋਂ ਉਸਨੇ ਕਹਿ ਦਿੱਤਾ ਇੱਥੇ ਮੇਰਾ ਬੇਟੀ ਤੇ ਮੇਰਾ ਦਮਾਦ ਆਰਾਮ ਕਰ ਰਹੇ ਨੇ। ਸਾਧ ਸੰਗਤ ਜੀ, ਇਹ ਗੱਲ ਬਾਪ ਦੀ ਉਸ ਦੀ ਬੇਟੀ ਮੁਮਤਾਜ਼ ਨੇ ਸੁਣੀ ਸੀ। ਤੇ ਜਦੋਂ ਭਾਈ ਬਚਿੱਤਰ ਸਿੰਘ ਜੀ ਸ਼ਹੀਦ ਹੋ ਗਏ ਤੇ ਉੱਥੇ ਹੋਰ ਵੀਰਾਂ ਨੂੰ ਬੁਲਾ ਕੇ ਉਹਨਾਂ ਨੇ ਸੰਸਕਾਰ ਕੀਤਾ। ਤੇ ਫਿਰ ਇੱਕ ਦਿਨ ਉਹ ਮੰਗੀ ਹੋਈ ਸੀ ਬੱਚੀ, ਉਹਨੂੰ ਕਿਹਾ ਐ ਬੇਟੀ ਮੈਂ ਤੇਰਾ ਵਿਆਹ ਕਰ ਦੇਣਾ। ਤਾਂ ਬੇਟੀ ਨੇ ਕਿਹਾ ਨਹੀਂ ਪਾਤਸ਼ਾਹ, ਵਿਆਹ ਤਾਂ ਮੇਰਾ ਉਸ ਦਿਨ ਤੁਸੀਂ ਕਰ ਦਿੱਤਾ ਸੀ ਜਿਸ ਦਿਨ ਆਪ ਬਚਨ ਕਹੇ ਸੀ ਕਿ ਅੰਦਰ ਮੇਰੇ ਬੇਟੀ ਤੇ ਮੇਰਾ ਦਮਾਦ, ਮੇਰਾ ਪਤੀ ਤਾਂ ਭਾਈ ਬਚਿੱਤਰ ਸਿੰਘ ਸੀ ਤੇ ਉਹ ਸ਼ਹੀਦ ਹੋ ਗਿਆ, ਮੈਂ ਉਸ ਸ਼ਹੀਦ ਦੀ ਪਤਨੀ ਹਾਂ। ਬਾਪ ਨੇ ਭਾਵੇਂ ਕਿਹਾ ਕਿ ਦੇਖ ਪੁੱਤਰੀ ਤੇਰੀ ਉਮਰ ਬਹੁਤ ਹੈ, ਉਹਨਾਂ ਕਿਹਾ ਨਹੀਂ, ਮੈਂ ਸਾਰੀ ਉਮਰ ਉਹਨਾਂ ਨੂੰ ਯਾਦ ਕਰਕੇ ਤੇ ਗੁਰੂ ਕਲਗੀਧਰ ਪਾਤਸ਼ਾਹ ਦੀ ਬਾਣੀ ਪੜ੍ਹਦਿਆਂ ਹੋਇਆਂ ਬਤੀਤ ਕਰ ਦੇਵਾਂਗੀ, ਪਰ ਮੈਂ ਵਿਆਹ ਹੋਰ ਨਹੀਂ ਕਰਾਵਾਂਗੀ।
ਬੋਲੇ ਸੋ ਨਿਹਾਲ।
ਸਾਰੀ ਉਮਰ ਉਹਨਾਂ ਦੀ ਇੱਕ ਸੌ ਇਕੱਤੀ ਸਾਲ ਦੀ ਸੀ ਤੇ ਇੱਕ ਸੌ ਸੋਲਾਂ ਸਾਲ, ਯਾਨੀ ਕਿ ਭਾਈ ਬਚਿੱਤਰ ਸਿੰਘ ਨੂੰ ਆਪਣਾ ਪਤੀ ਮੰਨ ਕੇ ਤੇ ਗੁਰੂ ਕਲਗੀਧਰ ਪਾਤਸ਼ਾਹ ਜੀ ਨੂੰ ਆਪਣਾ ਗੁਰੂ ਮੰਨ ਕੇ ਤੇ ਉਹਨਾਂ ਦੀ ਬਾਣੀ ਦਾ ਜਾਪ ਕਰਦਿਆਂ ਹੋਇਆਂ ਉਹਨਾਂ ਨੇ ਬਤੀਤ ਕਰ ਦਿੱਤੀ ਤੇ ਕਦੇ ਕਿਧਰੋਂ ਉਲਾਮਾ ਨਹੀਂ ਦਵਾਇਆ। ਇਹ ਹੈ ਸਬਰ ਤੇ ਸਿਦਕ ਜੋ ਉਸਨੇ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਉੱਪਰ ਦਿਖਾਇਆ। ਤਾਂ ਸਾਧ ਸੰਗਤ ਜੀਓ, ਇਸ ਤਰ੍ਹਾਂ ਕਰਕੇ ਜਿਤਨੇ ਵੀ ਪਿੱਛੇ ਸਿੰਘ ਸ਼ਹੀਦ ਹੋਏ ਨੇ, ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਇੱਕ ਇੱਕ ਬਚਨ ਤੋਂ ਸਦਕੇ ਅਤੇ ਕੁਰਬਾਨ ਜਾਂਦੇ ਰਹੇ ਅਤੇ ਬੀਬੀ ਮੁਮਤਾਜ਼ ਵੀ ਸਾਰੀ ਜ਼ਿੰਦਗੀ ਗੁਰੂ ਕਲਗੀਧਰ ਪਾਤਸ਼ਾਹ ਨੂੰ ਯਾਦ ਕਰਦੀ ਰਹੀ। ਤੇ ਸਾਡਾ ਵੀ ਫਰਜ਼ ਬਣਦਾ ਹੈ ਕਿ ਅਸੀਂ ਵੀ ਆਪਣੇ ਗੁਰੂ ਕਲਗੀਧਰ ਪਾਤਸ਼ਾਹ ਜੀ ਨੂੰ ਯਾਦ ਕਰੀਏ ਤੇ ਹਮੇਸ਼ਾ ਕਰਦੇ ਰਹੀਏ। ਹਮੇਸ਼ਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਯਾਦ ਸਾਡੇ ਅੰਦਰ ਬਣੀ ਰਹੇ। ਜਿਵੇਂ ਸਬਰ ਤੇ ਸਿਦਕ ਵਾਲੇ ਕਹਿੰਦੇ ਨੇ, ਤਿੱਖੀ ਤਲਵਾਰ ਨੇ ਸਾਨੂੰ ਜਨਮ ਦਿੱਤਾ ਤੇ ਗੁੜ੍ਹਤੀ ਮਿਲੀ ਹੈ ਖੰਡੇ ਦੀ ਧਾਰ ਵਿੱਚੋਂ, ਸਾਦਕ ਸਿਦਕ ਸਿਰ ਦਸਤਾਰ ਸੋਹਣੀ ਤੇ ਵੱਖਰਾ ਰੂਪ ਸਾਡਾ ਸੰਸਾਰ ਵਿੱਚੋਂ। ਬੰਦ ਬੰਦ ਕਟਵਾਏ ਅਸੀਂ ਪਰ ਸੀ ਨਾ ਕੀਤੀ ਤੇ ਲੱਖਾਂ ਹੋਣੀਆਂ ਵੀ ਸਾਡੇ ਤੋਂ ਹਾਰੀਆਂ ਨੇ। ਐਵੇਂ ਨਹੀਂ ਲੋਕੀ ਸਾਨੂੰ ਸਰਦਾਰ ਕਹਿੰਦੇ, ਸਿਰ ਦੇ ਕੇ ਲਈਆਂ ਸਰਦਾਰੀਆਂ। ਤਾਂ ਸਾਧ ਸੰਗਤ ਜੀਓ, ਇਹ ਸਰਦਾਰੀਆਂ ਵੀ ਸਾਨੂੰ ਗੁਰੂ ਕਲਗੀਧਰ ਪਾਤਸ਼ਾਹ ਨੇ ਬਖਸ਼ੀਆਂ ਹਨ। ਤੋ ਸਾਧ ਸੰਗਤ ਜੀਓ, ਇਤਨੇ ਕੋ ਬਚਨ ਪ੍ਰਵਾਨ ਕਰਨਾ ਜੀ, ਹੋਈਆਂ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਆਓ ਪਿਆਰੀ ਸੰਗਤ ਜੀਓ, ਹੁਣ ਆਨੰਦ ਸਾਹਿਬ ਦਾ ਟਾਈਮ ਹੋ ਰਿਹਾ, ਕੋਈ ਇੱਕ ਅੱਧਾ ਸ਼ਬਦ ਪੜ੍ਹਨਾ ਤੇ।